ਸਤਿ ਸ਼੍ਰੀ ਅਕਾਲ, ਸਵਾਗਤ ਹੈ ਨਵੀਂ ਕਹਾਣੀ ਵਿੱਚ। ਅਮਨ ਆਪਣੀ ਸਹੇਲੀ ਰੰਜੂ ਨਾਲ ਇਤਿਹਾਸ ਦੀ ਕਲਾਸ ਲਗਾਉਣ ਤੋਂ ਪਹਿਲਾਂ ਗਰਾਊਂਡ ਵਿੱਚ ਬੈਠੀਆਂ ਸਨ। ਘਾਹ ਥੋੜ੍ਹੀ ਗਿੱਲੀ ਹੋਣ ਕਾਰਨ ਰੰਜੂ ਆਪਣੀ ਰਫ ਕਾਪੀ ਥੱਲੇ ਰੱਖ ਕੇ ਬੈਠ ਗਈ। ਥੋੜ੍ਹੀ ਦੇਰ ਬਾਅਦ ਕਲਾਸ ਲਗਾਉਣ ਲਈ ਤੁਰ ਪਈਆਂ ਅਤੇ ਅਚਾਨਕ ਪਿੱਛੋਂ ਕਿਸੇ ਨੇ ਆਵਾਜ਼ ਦੇ ਕੇ ਕਿਹਾ, "ਐਕਸਕਿਊਜ਼ ਮੀ, ਇਹ ਕਾਪੀ ਤੁਹਾਡੀ ਹੈ?" "ਓ ਹਾਂ।" ਇਹ ਕਹਿ ਕੇ ਰੰਜੂ ਨੇ ਕਾਪੀ ਫੜ ਲਈ ਤੇ ਅਮਨ ਨੇ ਉਸ ਦਾ ਸ਼ੁਕਰੀਆ ਅਦਾ ਕੀਤਾ, ਪਰ ਉਹ ਬਿਨਾਂ ਕੁਝ ਬੋਲੇ ਉਹਨਾਂ ਕੋਲੋਂ ਇੱਕਦਮ ਵਾਪਸ ਚਲਾ ਗਿਆ। ਅਮਨ, ਤੂੰ ਬਹੁਤ ਹੈਰਾਨੀ ਨਾਲ ਕਿਉਂ ਦੇਖ ਰਹੀ ਏਂ ਉਸ ਵੱਲ? ਰੰਜੂ, ਕਾਪੀ ਉਹ ਤੇਰੀ ਮੋੜ ਕੇ ਗਿਆ ਤੇ ਮੈਂ ਉਸ ਦਾ ਸ਼ੁਕਰੀਆ ਅਦਾ ਕੀਤਾ, ਪਰ ਉਹ ਕੁਝ ਬੋਲਿਆ ਹੀ ਨਹੀਂ। ਚੱਲ ਛੱਡ, ਤੂੰ ਕੀ ਲੈਣਾ ਉਸ ਤੋਂ। ਜਦੋਂ ਕਾਲਜ ਦਾ ਸਾਲਾਨਾ ਮੈਗਜ਼ੀਨ ਛਪਿਆ, ਉਸ ਵਿੱਚ ਇੱਕ ਲੇਖ ਮਨਵੀਰ ਵੱਲੋਂ ਲਿਖਿਆ ਗਿਆ ਸੀ, ਜਿਸ ਦੀ ਸਾਰੇ ਕਾਲਜ ਵਿੱਚ ਬਹੁਤ ਚਰਚਾ ਹੋਈ। ਮਨਵੀਰ ਨੇ ਵਿਸ਼ੇ ਉੱਪਰ ਇਸ ਤਰ੍ਹਾਂ ਚਾਨਣਾ ਪਾਇਆ ਸੀ ਕਿ ਪੜ੍ਹਨ ਵਾਲੇ ਦੇ ਖਿਆਲ ਹੀ ਬਦਲ ਜਾਂਦੇ। ਅਮਨ ਨੇ ਰੰਜੂ ਤੋਂ ਪੁੱਛਿਆ, "ਤੂੰ ਮਨਵੀਰ ਦਾ ਲਿਖਿਆ ਲੇਖ ਪੜ੍ਹਿਆ?" ਮਨਵੀਰ ਕੌਣ? ਉਹੀ ਜਿਹੜਾ ਤੇਰੀ ਕਾਪੀ ਮੋੜ ਕੇ ਗਿਆ ਸੀ। ਅੱਛਾ, ਉਸ ਦਾ ਨਾਮ ਮਨਵੀਰ ਹੈ। ਤੈਨੂੰ ਪਤਾ ਤਾਂ ਹੈ ਮੈਨੂੰ ਸਾਹਿਤ ਵਿੱਚ ਬਹੁਤੀ ਦਿਲਚਸਪੀ ਨਹੀਂ ਹੈ। ਉਹ ਪੋਲੀਟੀਕਲ ਸਾਇੰਸ ਦੀ ਐਮ.ਏ. ਕਰ ਰਿਹਾ ਹੈ। ਤੈਨੂੰ ਉਸ ਦੇ ਲੇਖ ਵਿੱਚ ਦਿਲਚਸਪੀ ਹੈ ਜਾਂ ਉਸ ਵਿੱਚ? ਇਹ ਤਾਂ ਖੈਰ ਮੈਨੂੰ ਵੀ ਅਜੇ ਨਹੀਂ ਪਤਾ। ਲੇਖ ਮਹਾਤਮਾ ਗਾਂਧੀ ਜੀ ਅਤੇ ਨਹਿਰੂ ਨਾਲ ਸੰਬੰਧਿਤ ਸੀ। ਉਹਨਾਂ ਦੀਆਂ ਨੀਤੀਆਂ ਪੰਜਾਬ ਬਾਰੇ ਕੀ ਸੀ ਅਤੇ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਫਾਂਸੀ ਲਾਉਣ ਵੇਲੇ ਗਾਂਧੀ ਜੀ ਨੇ ਕੀ ਰੋਲ ਅਦਾ ਕੀਤਾ, ਇਸ ਬਾਰੇ ਇਤਿਹਾਸ ਵਿੱਚੋਂ ਹਵਾਲੇ ਦੇ ਕੇ ਭਰਪੂਰ ਚਾਨਣਾ ਪਾਇਆ ਗਿਆ ਸੀ। ਅਮਨ ਅੱਜ ਤੱਕ ਮਹਾਤਮਾ ਗਾਂਧੀ ਨੂੰ ਬਾਪੂ ਅਤੇ ਨਹਿਰੂ ਨੂੰ ਚਾਚਾ ਹੀ ਮੰਨਦੀ ਆਈ ਸੀ, ਕਿਉਂਕਿ ਤੀਜੀ ਚੌਥੀ ਜਮਾਤ ਤੋਂ ਮਹਾਤਮਾ ਗਾਂਧੀ ਅਤੇ ਨਹਿਰੂ ਦੀ ਜੀਵਨੀਆਂ ਪੜ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਬੱਚਿਆਂ ਦੇ ਮਨਾਂ ਵਿੱਚ ਇਹਨਾਂ ਦੀ ਅਮਿੱਟ ਛਾਪ ਛਪ ਜਾਂਦੀ ਸੀ। ਇਸ ਕਰਕੇ ਅਮਨ ਨੂੰ ਮਨਵੀਰ ਦੇ ਲਿਖੇ ਲੇਖ ਬਾਰੇ ਸ਼ੱਕ ਹੋਣ ਲੱਗਾ। ਉਹ ਅਸਲੀਅਤ ਜਾਣਨ ਦੀ ਕੋਸ਼ਿਸ਼ ਨਾਲ ਮਨਵੀਰ ਨੂੰ ਮਿਲਣਾ ਚਾਹੁੰਦੀ ਸੀ, ਪਰ ਅਮਨ ਨੂੰ ਕੋਈ ਮੌਕਾ ਹੀ ਨਹੀਂ ਸੀ ਮਿਲ ਰਿਹਾ ਜਦੋਂ ਉਹ ਮਨਵੀਰ ਨਾਲ ਗੱਲ ਕਰੇ। ਵੈਸੇ ਵੀ ਇਸ ਤਰ੍ਹਾਂ ਦੇ ਮਸਲੇ ਉੱਪਰ ਗੱਲ ਕਰਨਾ ਬਹੁਤ ਹੌਸਲੇ ਵਾਲਾ ਕੰਮ ਹੁੰਦਾ ਹੈ, ਉਹ ਵੀ ਮਨਵੀਰ ਵਰਗੇ ਲੜਕੇ ਨਾਲ ਜੋ ਹਰ ਖੇਤਰ ਵਿੱਚ ਹੀ ਮੱਲਾਂ ਮਾਰ ਰਿਹਾ ਹੋਵੇ ਅਤੇ ਜਿਸ ਦੀ ਸ਼ਖਸੀਅਤ ਵੀ ਦੂਸਰੇ ਲੜਕਿਆਂ ਨਾਲੋਂ ਜ਼ਿਆਦਾ ਪ੍ਰਭਾਵਿਤ ਕਰਦੀ ਹੋਵੇ। ਖਾਸ ਕਰਕੇ ਉਸ ਦੇ ਪੇਚਾਂ ਵਾਲੀ ਪੱਗ ਦਾ ਤਾਂ ਕੋਈ ਵੀ ਮੁਕਾਬਲਾ ਨਹੀਂ ਸੀ ਕਰ ਸਕਦਾ। ਅਚਾਨਕ ਇੱਕ ਦਿਨ ਅਮਨ ਲਾਇਬ੍ਰੇਰੀ ਵਿੱਚ ਗਈ ਤਾਂ ਉਸ ਨੇ ਦੇਖਿਆ ਕਿ ਮਨਵੀਰ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਅਰੋੜਾ ਸਾਹਿਬ ਨਾਲ ਕੋਈ ਗੱਲਬਾਤ ਕਰ ਰਿਹਾ ਸੀ।
ਅਮਨ ਉਹਨਾਂ ਤੋਂ ਇੱਕ ਪਾਸੇ ਹੋ ਕੇ ਬੈਠ ਗਈ ਅਤੇ ਉਡੀਕ ਕਰਨ ਲੱਗੀ। ਛੇਤੀ ਹੀ ਪ੍ਰੋਫੈਸਰ ਸਾਹਿਬ ਚਲੇ ਗਏ। ਅਮਨ ਉਦੋਂ ਹੀ ਮਨਵੀਰ ਦੇ ਟੇਬਲ ਕੋਲ ਚਲੀ ਗਈ, ਜਿੱਥੇ ਉਹ ਇਕੱਲਾ ਹੀ ਬੈਠਾ ਕੋਈ ਨੋਟ ਲਿਖ ਰਿਹਾ ਸੀ। "ਮੁਆਫ਼ ਕਰਨਾ," ਕਹਿ ਕੇ ਉਹ ਆਪ ਹੀ ਮਨਵੀਰ ਕੋਲ ਪਈ ਕੁਰਸੀ ਉੱਪਰ ਬੈਠ ਗਈ। ਮਨਵੀਰ ਨੇ ਉਸ ਨੂੰ ਪਹਿਚਾਨਣ ਦਾ ਯਤਨ ਕਰਦੇ ਹੋਏ ਉਸ ਵੱਲ ਦੇਖਿਆ। "ਮੇਰਾ ਨਾਮ ਅਮਨ ਹੈ, ਸ਼ਾਇਦ ਤੁਹਾਨੂੰ ਯਾਦ ਹੋਵੇਗਾ। ਉਸ ਦਿਨ ਗਰਾਊਂਡ ਵਿੱਚ ਤੁਸੀਂ ਸਾਡੀ ਕਾਪੀ ਮੋੜ ਕੇ ਗਏ ਸੀ।" "ਹਾਂ ਜੀ, ਤੁਹਾਡੀ ਕਲਮ ਵਿੱਚ ਕਾਫ਼ੀ ਦਮ ਹੈ। ਲੱਗਦਾ ਹੈ ਤੁਸੀਂ ਮੇਰਾ ਨਵਾਂ ਲੇਖ ਮੈਗਜ਼ੀਨ ਵਿੱਚ ਪੜ੍ਹਿਆ ਹੈ।" "ਹਾਂ ਜੀ, ਗਾਂਧੀ ਜੀ ਬਾਰੇ ਜੋ ਤੁਸੀਂ ਲਿਖਿਆ, ਮੈਂ ਉਸ ਨਾਲ ਸਹਿਮਤ ਨਹੀਂ ਹਾਂ। ਖਾਸ ਕਰਕੇ ਇਸ ਵਿਚਾਰ ਨਾਲ ਜੋ ਤੁਸੀਂ ਲਿਖਿਆ ਹੈ ਕਿ ਜੇ ਗਾਂਧੀ ਜੀ ਚਾਹੁੰਦੇ ਤਾਂ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਫਾਂਸੀ ਨਹੀਂ ਸੀ ਲੱਗ ਸਕਦੀ।" "ਜੀ ਹਾਂ, ਕਿਉਂਕਿ ਜਿਸ ਵੇਲੇ ਭਗਤ ਸਿੰਘ ਨੂੰ ਫਾਂਸੀ ਲਾਈ ਗਈ, ਉਸ ਵੇਲੇ ਦੇਸ਼ ਆਜ਼ਾਦ ਹੋਣ ਦੇ ਕਿਨਾਰੇ 'ਤੇ ਸੀ। ਜੇਕਰ ਭਗਤ ਸਿੰਘ ਜੀ ਫਾਂਸੀ ਤੋਂ ਬਚ ਜਾਂਦੇ ਤਾਂ ਫਿਰ ਗਾਂਧੀ ਜੀ ਦਾ ਕੀ ਨੁਕਸਾਨ ਹੋ ਜਾਣਾ ਸੀ?" ਅਮਨ ਨੇ ਥੋੜ੍ਹਾ ਗੁੱਸੇ ਨਾਲ ਪੁੱਛਿਆ। "ਜਿਹੜੀ ਮਹਾਨਤਾ ਗਾਂਧੀ ਜੀ ਦੀ ਹੁੰਦੀ ਰਹੀ ਹੈ ਜਾਂ ਹੋ ਰਹੀ ਹੈ, ਉਹ ਸਿਰਫ਼ ਭਗਤ ਸਿੰਘ ਅਤੇ ਉਸ ਦੇ ਸਾਥੀਆਂ ਦੀ ਹੋਣੀ ਸੀ," ਮਨਵੀਰ ਨੇ ਮੁਸਕਰਾ ਕੇ ਕਿਹਾ। "ਇਸ ਦਾ ਮਤਲਬ ਤੁਸੀਂ ਗਾਂਧੀ ਜੀ ਨੂੰ ਖੁਦਗਰਜ਼ ਸਮਝਦੇ ਹੋ?" "ਖੈਰ, ਇਹ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ।" ਇਹ ਗੱਲ ਕਹਿਣ ਦੇ ਨਾਲ ਹੀ ਮਨਵੀਰ ਨੇ ਇਤਿਹਾਸ ਵਿੱਚੋਂ ਕਈ ਉਦਾਹਰਨਾਂ ਅਮਨ ਨੂੰ ਦਿੱਤੀਆਂ, ਜਿਨ੍ਹਾਂ ਨਾਲ ਭਗਤ ਸਿੰਘ ਨੂੰ ਬਚਾਇਆ ਜਾ ਸਕਦਾ ਸੀ। ਤਕਰੀਬਨ ਇੱਕ ਘੰਟਾ ਉਹਨਾਂ ਵਿਚਕਾਰ ਇਸ ਕਿਸਮ ਦੀ ਗੱਲਬਾਤ ਚੱਲਦੀ ਰਹੀ। ਹਰ ਵਾਰੀ ਮਨਵੀਰ ਹੀ ਅਮਨ ਨੂੰ ਆਪਣੇ ਵਿਚਾਰਾਂ ਨਾਲ ਕਾਇਲ ਕਰ ਜਾਂਦਾ। ਪਤਾ ਨਹੀਂ ਉਸ ਨੇ ਕਿੱਥੋਂ ਇੰਨਾ ਗਿਆਨ ਇਕੱਠਾ ਕੀਤਾ ਹੋਇਆ ਸੀ। ਹਾਰ ਕੇ ਅਮਨ ਨੂੰ ਹੀ ਆਖਿਰ ਵਿੱਚ ਉਸ ਦੇ ਵਿਚਾਰਾਂ ਨਾਲ ਸਹਿਮਤ ਹੋਣਾ ਪਿਆ। ਮਨਵੀਰ ਫੁੱਟਬਾਲ ਦਾ ਵਧੀਆ ਖਿਡਾਰੀ ਸੀ। ਉਸ ਦੀ ਹਰ ਪਾਸੇ ਚੜ੍ਹਤ ਨੇ ਉਸ ਨੂੰ ਕਾਲਜ ਦਾ ਨਾਇਕ ਬਣਾ ਦਿੱਤਾ। ਕਈ ਕੁੜੀਆਂ ਉਸ ਨਾਲ ਦੋਸਤੀ ਕਰਨ ਦੀ ਚਾਹਤ ਰੱਖਦੀਆਂ, ਪਰ ਮਨਵੀਰ ਤਾਂ ਆਪਣੇ ਰੁਝੇਵਿਆਂ ਵਿੱਚ ਹੀ ਰੁੱਝਿਆ ਰਹਿੰਦਾ। ਪਰ ਅਮਨ ਨੂੰ ਮਿਲ ਕੇ ਉਸ ਨੂੰ ਲੱਗਦਾ ਕਿ ਉਹ ਬਹੁਤੀਆਂ ਕੁੜੀਆਂ ਨਾਲੋਂ ਵੱਖਰੀ ਕਿਸਮ ਦੀ ਹੈ। ਅਮਨ ਵੀ ਕਈ ਵਿਸ਼ਿਆਂ ਬਾਰੇ ਜਾਣਕਾਰੀ ਰੱਖਦੀ ਸੀ। ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਤਾਂ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੀ ਸੀ ਅਤੇ ਕਵਿਤਾ ਲਿਖਣ ਦਾ ਵੀ ਸ਼ੌਕ ਸੀ। ਦਿਲ ਵਿੱਚ ਉਹ ਕਦੀ ਉਸ ਦੀ ਕਲਪਨਾ ਵੀ ਕਰਦਾ। ਫੇਰ ਉਹ ਸੋਚਦਾ ਕਿ ਉਸ ਦਿਨ ਦੀ ਬਹਿਸ ਤੋਂ ਬਾਅਦ ਸ਼ਾਇਦ ਅਮਨ ਉਸ ਨੂੰ ਪਸੰਦ ਨਾ ਕਰਦੀ ਹੋਵੇ। ਦਿਲਚਸਪੀ ਤਾਂ ਅਮਨ ਨੂੰ ਵੀ ਮਨਵੀਰ ਵਿੱਚ ਹੋ ਗਈ ਸੀ, ਪਰ ਉਸ ਨੇ ਕਦੀ ਜ਼ਾਹਰ ਨਹੀਂ ਸੀ ਕੀਤੀ। ਇੱਕ ਵਾਰੀ ਫੁੱਟਬਾਲ ਦਾ ਮੈਚ ਚੱਲ ਰਿਹਾ ਸੀ। ਜਦੋਂ ਮਨਵੀਰ ਨੇ ਗੋਲ ਕੀਤਾ ਤਾਂ ਅਮਨ ਨੇ ਖੁਸ਼ੀ ਵਿੱਚ ਕੋਲ ਬੈਠੀ ਰੰਜੂ ਨੂੰ ਜੱਫੀ ਪਾ ਲਈ ਅਤੇ ਰੌਲਾ ਪਾਉਂਦੀ ਹੋਈ ਤਾੜੀਆਂ ਮਾਰਨ ਲੱਗ ਪਈ। ਰੰਜੂ ਉਸ ਨੂੰ ਦੇਖ ਕੇ ਥੋੜ੍ਹੀ ਹੈਰਾਨ ਜਿਹੀ ਹੋਈ, ਕਿਉਂਕਿ ਅਮਨ ਨੇ ਅੱਗੇ ਕਦੀ ਇਸ ਤਰ੍ਹਾਂ ਨਹੀਂ ਸੀ ਕੀਤਾ। ਰੰਜੂ ਨੂੰ ਸ਼ੱਕ ਤਾਂ ਪਹਿਲਾਂ ਹੀ ਸੀ ਕਿ ਅਮਨ ਮਨਵੀਰ ਨੂੰ ਪਸੰਦ ਕਰਦੀ ਹੈ, ਪਰ ਉਸ ਨੇ ਕਦੀ ਵੀ ਆਪਣੇ ਸ਼ੱਕ ਦਾ ਜ਼ਿਕਰ ਅਮਨ ਕੋਲ ਨਹੀਂ ਸੀ ਕੀਤਾ।
ਉਸ ਦਿਨ ਉਸ ਨੇ ਮੈਚ ਤੋਂ ਬਾਅਦ ਅਮਨ ਨੂੰ ਕਿਹਾ, "ਅਮਨ, ਮੈਨੂੰ ਲੱਗਦਾ ਤੂੰ ਮਨਵੀਰ ਨੂੰ ਪਿਆਰ ਕਰਨ ਲੱਗ ਪਈ ਹੈਂ।" "ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ, ਵੈਸੇ ਮੈਂ ਉਸ ਦੀ ਇੱਜ਼ਤ ਬਹੁਤ ਕਰਦੀ ਹਾਂ।" "ਇੱਜ਼ਤ ਵੀ ਉਸ ਦੀ ਹੀ ਕਰੀਦੀ ਹੈ ਜਿਸ ਵਿੱਚ ਕੁਝ ਚੰਗਾ ਲੱਗੇ। ਖ਼ੈਰ, ਛੱਡ ਤੂੰ ਇਸ ਗੱਲ ਨੂੰ।" ਅਮਨ ਨੇ ਗੱਲ ਟਾਲਣ ਦੀ ਪੂਰੀ ਕੋਸ਼ਿਸ਼ ਕੀਤੀ। ਮਨਵੀਰ ਦੇ ਲੇਖ ਹੁਣ ਪੰਜਾਬੀ ਦੇ ਸਿਰਮੌਰ ਪਰਚਿਆਂ ਵਿੱਚ ਛਪਣ ਲੱਗੇ। ਐਮ.ਏ. ਕਰਦੇ ਨੇ ਇੱਕ ਕਿਤਾਬ ਵੀ ਲਿਖ ਦਿੱਤੀ। ਇਸ ਦੇ ਨਾਲ ਕੁਝ ਲੋਕਾਂ ਨੂੰ ਉਸ ਨਾਲ ਈਰਖਾ ਵੀ ਹੋਣ ਲੱਗੀ ਅਤੇ ਉਸ ਦੀਆਂ ਰਚਨਾਵਾਂ ਦੀ ਬਿਨਾਂ ਕਿਸੇ ਦਲੀਲ ਦੇ ਨੁਕਤਾਚੀਨੀ ਕਰਨ ਲੱਗੇ। ਪਰ ਮਨਵੀਰ ਨੂੰ ਇਹੋ ਜਿਹੇ ਲੋਕਾਂ ਦੀ ਪਰਵਾਹ ਨਹੀਂ ਸੀ। ਪ੍ਰੋਫੈਸਰ ਅਰੋੜਾ ਦੀ ਅਤੇ ਪਰਚਿਆਂ ਦੇ ਸੰਪਾਦਕਾਂ ਦੀ ਨੁਕਤਾਚੀਨੀ ਨੂੰ ਹਮੇਸ਼ਾ ਖਿੜੇ ਮੱਥੇ ਪ੍ਰਵਾਨ ਕਰਦਾ, ਜਿਸ ਵਿੱਚ ਵਜ਼ਨ ਵਾਲੇ ਸੁਝਾਅ ਵੀ ਨਾਲ ਹੀ ਹੁੰਦੇ ਸਨ। ਅਮਨ ਜਿਉਂ-ਜਿਉਂ ਉਸ ਦੇ ਲੇਖ ਪੜ੍ਹਦੀ, ਤਿਉਂ-ਤਿਉਂ ਉਹ ਮਨਵੀਰ ਬਾਰੇ ਗੰਭੀਰ ਹੁੰਦੀ ਗਈ। ਉਸ ਨੇ ਇੱਕ ਦੋ ਵਾਰੀ ਮਨਵੀਰ ਨੂੰ ਮਿਲਣ ਦਾ ਯਤਨ ਵੀ ਕੀਤਾ, ਪਰ ਉਹ ਅਸਫਲ ਹੀ ਰਹੀ। ਇੱਕ ਵਾਰੀ ਉਹਨਾਂ ਦੇ ਕਾਲਜ ਵਿੱਚ ਸ਼ੁਗਲ ਵਜੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਖੇਡ ਦੇ ਮੈਦਾਨ ਵਿੱਚ ਲੱਕੜਾਂ ਦੀ ਧੂਣੀ ਲਾ ਲਈ ਗਈ। ਤਕਰੀਬਨ ਸਭ ਵਿਦਿਆਰਥੀ ਧੂਣੀ ਦੇ ਦੁਆਲੇ ਇਕੱਠੇ ਹੋ ਚੁੱਕੇ ਸਨ। ਅਮਨ ਦੀਆਂ ਅੱਖਾਂ ਮਨਵੀਰ ਨੂੰ ਲੱਭਦੀਆਂ ਰਹੀਆਂ। ਕੁੜੀਆਂ ਨੇ ਲੋਹੜੀ ਦੇ ਗੀਤ ਗਾਏ, ਗਿੱਧਾ ਪਾਇਆ। ਮੁੰਡੇ ਵੀ ਉਹਨਾਂ ਦੇ ਮੁਕਾਬਲੇ ਵਿੱਚ ਡਟੇ ਰਹੇ। ਪਰ ਉੱਥੇ ਮਨਵੀਰ ਦਾ ਨਾ ਹੋਣ ਕਾਰਨ ਅਮਨ ਨੂੰ ਇਹ ਸਭ ਕੁਝ ਫਿੱਕਾ-ਫਿੱਕਾ ਜਿਹਾ ਲੱਗ ਰਿਹਾ ਸੀ। ਥੋੜ੍ਹੀ ਦੇਰ ਬਾਅਦ ਉਸ ਨੇ ਦੇਖਿਆ ਕਿ ਮਨਵੀਰ ਪ੍ਰੋਫੈਸਰ ਅਰੋੜਾ ਨਾਲ ਆ ਰਿਹਾ ਹੈ। ਅਮਨ ਨੇ ਆਪਣੇ ਮਨ ਨਾਲ ਫੈਸਲਾ ਕੀਤਾ ਕਿ ਅੱਜ ਉਹ ਮਨਵੀਰ ਨੂੰ ਜ਼ਰੂਰ ਦੱਸੇਗੀ ਜੋ ਉਸ ਬਾਰੇ ਮਹਿਸੂਸ ਕਰਦੀ ਹੈ। ਪਰ ਜਦੋਂ ਮਨਵੀਰ ਉਸ ਦੇ ਨਜ਼ਦੀਕ ਆਇਆ ਤਾਂ ਰਸਮੀ ਜਿਹੀ ਹੈਲੋ ਕਰਨ ਤੋਂ ਬਾਅਦ ਅਗਾਂਹ ਨਾ ਬੋਲ ਸਕੀ। ਅਮਨ ਦੇ ਹੱਥਾਂ ਵਿੱਚ ਗੁਲਸ਼ਨ ਨੰਦਾ ਨਾਲ ਲਿਖੀ ਹਿੰਦੀ ਨਾਵਲ ਸੀ, ਜੋ ਅਕਸਰ ਅਮਨ ਆਪਣੇ ਵਿਹਲੇ ਸਮੇਂ ਵਿੱਚ ਪੜ੍ਹਦੀ ਸੀ। ਮਨਵੀਰ ਨੇ ਉਸ ਨਾਵਲ ਵੱਲ ਇਸ਼ਾਰਾ ਕਰਕੇ ਪੁੱਛਿਆ, "ਕੀ ਮੈਂ ਇਹ ਪੜ੍ਹਨ ਲਈ ਲੈ ਸਕਦਾ ਹਾਂ?" ਭਾਵੇਂ ਅਮਨ ਨੇ ਉਹ ਪੂਰਾ ਨਾਵਲ ਨਹੀਂ ਸੀ ਪੜ੍ਹਿਆ, ਫਿਰ ਵੀ ਉਸ ਨੇ ਬਹੁਤ ਖੁਸ਼ੀ ਨਾਲ ਕਿਹਾ, "ਹਾਂ ਜੀ, ਜ਼ਰੂਰ।" ਕਾਲਜ ਵਿੱਚ ਅਮਨ ਦੀਆਂ ਨਜ਼ਰਾਂ ਹਮੇਸ਼ਾ ਹੀ ਮਨਵੀਰ ਦਾ ਪਿੱਛਾ ਕਰਦੀਆਂ। ਬਹੁਤ ਵਾਰੀ ਉਸ ਨੂੰ ਲੱਗਾ ਉਹ ਫਜ਼ੂਲ ਹੀ ਮਨਵੀਰ ਬਾਰੇ ਸੋਚਦੀ ਰਹਿੰਦੀ ਹੈ, ਕਿਉਂਕਿ ਮਨਵੀਰ ਨੇ ਤਾਂ ਕਦੇ ਉਸ ਨਾਲ ਸੰਪਰਕ ਕਰਨ ਦਾ ਯਤਨ ਨਹੀਂ ਸੀ ਕੀਤਾ। ਮਨਵੀਰ ਦਾ ਦੂਸਰਾ ਲੇਖ ਕਾਲਜ ਦੇ ਮੈਗਜ਼ੀਨ ਦੇ ਨਾਲ-ਨਾਲ ਪੰਜਾਬੀ ਦੇ ਤਕਰੀਬਨ ਸਾਰੇ ਅਖ਼ਬਾਰਾਂ ਵਿੱਚ ਛਪਿਆ, ਜਿਸ ਦਾ ਸਿਰਲੇਖ ਸੀ, "ਦੇਸ਼ ਨੂੰ ਆਜ਼ਾਦ ਕਰਵਾਉਣ ਲਈ 90% ਪੰਜਾਬੀਆਂ ਦੀ ਕੁਰਬਾਨੀਆਂ ਦਾ ਕੀ ਮੁੱਲ?" ਜਿਸ ਦੇ ਲਈ ਉਸ ਨੂੰ ਕਾਲਜ ਵੱਲੋਂ ਇਨਾਮ ਵੀ ਮਿਲਿਆ। ਕਈ ਵਾਰੀ ਤਾਂ ਉਹ ਆਪਣੀ ਲਿਖਤ ਵਿੱਚ ਇੰਨਾ ਕੌੜਾ ਸੱਚ ਲਿਖ ਜਾਂਦਾ ਕਿ ਈਰਖਾ ਕਰਨ ਵਾਲਿਆਂ ਲਈ ਸਹਿਣਾ ਮੁਸ਼ਕਲ ਹੋ ਜਾਂਦਾ ਅਤੇ ਉਸ ਦੀ ਕਲਮ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕਰਦੇ। ਪਰ ਉਸ ਦਾ ਲਿਖਿਆ ਸੱਚ ਅਮਨ ਨੂੰ ਪ੍ਰਭਾਵਿਤ ਕਰਦਾ ਤੇ ਉਸ ਦੀ ਦਲੇਰੀ ਦੀ ਦਾਦ ਸਹੇਲੀਆਂ ਦੇ ਸਾਹਮਣੇ ਸ਼ਰੇਆਮ ਦਿੰਦੀ।
ਪਰ ਆਪਣੇ ਮਨ ਦੀ ਅਸਲ ਗੱਲ ਕਿਸੇ ਨੂੰ ਨਾ ਦੱਸਦੀ। ਇੱਕ ਦਿਨ ਅਮਨ ਦੇ ਪਿਤਾ ਜੀ ਅਖ਼ਬਾਰ ਵਿੱਚੋਂ ਮਨਵੀਰ ਦਾ ਲਿਖਿਆ ਲੇਖ ਪੜ੍ਹ ਕੇ ਕਹਿਣ ਲੱਗੇ, "ਮਨਵੀਰ ਨਾਂ ਦਾ ਲਿਖਾਰੀ ਤਾਂ ਸਿਰਫ਼ ਪੰਜਾਬੀਅਤ, ਪੰਜਾਬੀ ਜਾਂ ਪੰਜਾਬ ਦਾ ਹੀ ਫ਼ਿਕਰ ਕਰਦਾ ਰਹਿੰਦਾ ਹੈ, ਜਿਵੇਂ ਭਾਰਤ ਦੇਸ਼ ਨਾਲ ਕੋਈ ਨਾਤਾ ਹੀ ਨਾ ਹੋਵੇ।" ਪਿਤਾ ਜੀ, ਜੇ ਕੋਈ ਆਪਣੇ ਘਰ ਲਈ ਨਹੀਂ ਕੁਝ ਕਰ ਸਕਦਾ, ਉਸ ਨੇ ਗੁਆਂਢੀਆਂ ਦਾ ਕੀ ਸੰਵਾਰਨਾ? ਜੇ ਕਿਸੇ ਦੇ ਅੰਦਰ ਆਪਣੇ ਸੂਬੇ ਲਈ ਪਿਆਰ ਹੋਵੇਗਾ, ਦੇਸ਼ ਲਈ ਵੀ ਜ਼ਰੂਰ ਕੁਝ ਸੋਚਦਾ ਹੀ ਹੋਵੇਗਾ। ਅਮਨ ਨੇ ਪਿਤਾ ਜੀ ਦੀ ਕਹੀ ਹੋਈ ਗੱਲ ਦਾ ਜਵਾਬ ਤਾਂ ਦੇ ਦਿੱਤਾ, ਪਰ ਇਹ ਨਹੀਂ ਦੱਸਿਆ ਕਿ ਮਨਵੀਰ ਉਹਨਾਂ ਦੇ ਕਾਲਜ ਵਿੱਚ ਹੀ ਪੜ੍ਹਦਾ ਹੈ। ਨਵੀਆਂ ਕਲਾਸਾਂ ਚੜ੍ਹਨ ਕਰਕੇ ਕਾਲਜ ਵਿੱਚ ਛੁੱਟੀਆਂ ਹੋ ਗਈਆਂ। ਛੁੱਟੀਆਂ ਦੇ ਦੌਰਾਨ ਹੀ ਅਮਨ ਦੇ ਤਾਇਆ ਜੀ ਬੰਬਈ ਤੋਂ ਆਏ। ਉਹਨਾਂ ਨੇ ਅਮਨ ਦੇ ਮਾਤਾ-ਪਿਤਾ ਨੂੰ ਇੱਕ ਮੁੰਡੇ ਦੀ ਦੱਸ ਪਾਈ। ਮੁੰਡਾ ਕਾਫ਼ੀ ਅਮੀਰ ਅਤੇ ਪੜ੍ਹਿਆ ਲਿਖਿਆ ਸੀ। ਇਸ ਲਈ ਘਰ ਦੇ ਅਮਨ ਦੀ ਮੰਗਣੀ ਦਾ ਵਿਚਾਰ ਕਰਨ ਲੱਗੇ। ਜਦੋਂ ਅਮਨ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਦਾ ਮਨ ਕਰੇ ਕਿ ਉਹ ਚਿਲਾ ਚਿਲਾ ਕੇ ਕਹੇ ਕਿ ਉਹ ਮਨਵੀਰ ਨੂੰ ਪਿਆਰ ਕਰਦੀ ਹੈ, ਪਰ ਆਪਣੇ ਮਨ ਨੂੰ ਸਮਝਾਉਣ ਲਈ ਉਸ ਨੇ ਕੋਈ ਕਿਤਾਬ ਪੜ੍ਹਨ ਦਾ ਯਤਨ ਕੀਤਾ। ਸੋਚਾਂ ਵਿੱਚ ਉਹ ਉਲਝੀ ਕਿਤਾਬ ਦੇ ਪੰਨੇ ਪਰਤਣ ਲੱਗੀ। ਅਚਾਨਕ ਹੀ ਉਸ ਦੀ ਨਜ਼ਰ ਨਾਵਲ ਦੇ ਇੱਕ ਵਰਕੇ ਉੱਪਰ ਰੁਕ ਗਈ, ਜਿਸ ਦੇ ਕੋਨੇ ਉੱਪਰ ਪੰਜਾਬੀ ਵਿੱਚ ਇੱਕ ਸ਼ੇਅਰ ਲਿਖਿਆ ਸੀ, "ਦਿਲ ਕੀ ਕਸ਼ਿਸ਼ ਦਾ ਮੈਂ ਕਿਸ ਤਰ੍ਹਾਂ ਇਜ਼ਹਾਰ ਕਰਾਂ, ਜੀ ਹੈ ਮੁਹੱਬਤ ਆਪ ਨਾਲ ਮੈਂ ਕਿਸ ਤਰ੍ਹਾਂ ਇਕਬਾਲ ਕਰਾਂ, ਆਪ ਹਮਸਫ਼ਰ ਹੋ ਮੇਰੇ ਮੈਂ ਕਿਸ ਤਰ੍ਹਾਂ ਇਤਿਹਾਦ ਦਾ ਇੰਤਜ਼ਾਰ ਕਰਾਂ। ਮਨਵੀਰ।" ਅਮਨ ਨੂੰ ਚੇਤਾ ਆ ਗਿਆ ਕਿ ਇਹ ਤਾਂ ਉਹੀ ਨਾਵਲ ਹੈ ਜੋ ਕਦੇ ਮਨਵੀਰ ਨੇ ਉਸ ਤੋਂ ਪੜ੍ਹਨ ਲਈ ਲਿਆ ਸੀ। ਜਦੋਂ ਮਨਵੀਰ ਨੇ ਉਸ ਨੂੰ ਇਹ ਨਾਵਲ ਮੋੜਿਆ ਸੀ, ਉਦੋਂ ਅਮਨ ਦੇ ਇਮਤਿਹਾਨ ਹੋਣ ਕਾਰਨ ਉਸ ਨੇ ਨਾਵਲ ਚੁੱਕ ਕੇ ਇਸ ਇਰਾਦੇ ਨਾਲ ਇੱਕ ਪਾਸੇ ਰੱਖ ਦਿੱਤਾ ਕਿ ਬਾਅਦ ਵਿੱਚ ਪੜ੍ਹੇਗੀ। ਜਦੋਂ ਅਮਨ ਨੇ ਇਹ ਲਾਈਨਾਂ ਪੜ੍ਹੀਆਂ ਤਾਂ ਉਸ ਨੇ ਇੰਝ ਮਹਿਸੂਸ ਕੀਤਾ ਜਿਵੇਂ ਉਸ ਦੀ ਡੋਲ ਰਹੀ ਰੂਹ ਨੂੰ ਕਿਨਾਰਾ ਮਿਲ ਗਿਆ ਹੋਵੇ। ਉਸ ਨੇ ਪੱਕਾ ਫੈਸਲਾ ਕਰ ਲਿਆ ਕਿ ਉਹ ਹੀ ਮਨਵੀਰ ਦੀ ਹਮਸਫ਼ਰ ਅਤੇ ਬੇਸਬਰੀ ਨਾਲ ਇਤਿਹਾਦ ਦਾ ਇੰਤਜ਼ਾਰ ਕਰਨ ਲੱਗੀ। ਛੁੱਟੀਆਂ ਤੋਂ ਬਾਅਦ ਕਾਲਜ ਵਿੱਚ ਕਾਫ਼ੀ ਰੌਣਕ ਸੀ। ਇੱਕ ਦੂਜੇ ਨੂੰ ਮਿਲ ਕੇ ਸਾਰੇ ਖੁਸ਼ ਹੋ ਰਹੇ ਸਨ। ਅਮਨ ਤਾਂ ਕੁਝ ਜ਼ਿਆਦਾ ਹੀ ਖੁਸ਼ੀ ਮਹਿਸੂਸ ਕਰ ਰਹੀ ਸੀ, ਜਿਵੇਂ ਉਸ ਨੂੰ ਆਪਣੀ ਮੰਜ਼ਿਲ ਸਰ ਕਰ ਲੈਣੀ ਹੋਵੇ। ਥੋੜ੍ਹੀ ਦੇਰ ਬਾਅਦ ਉਸ ਨੂੰ ਰੰਜੂ ਮਿਲੀ, ਜਿਸ ਦੇ ਹੱਥ ਵਿੱਚ ਕਾਲਜ ਦੇ ਮੈਗਜ਼ੀਨ ਦਾ ਨਵਾਂ ਐਡੀਸ਼ਨ ਸੀ। ਅਮਨ ਨੇ ਹੈਰਾਨ ਹੋ ਕੇ ਰੰਜੂ ਤੋਂ ਪੁੱਛਿਆ, "ਤੈਨੂੰ ਮੈਗਜ਼ੀਨ ਪੜ੍ਹਨ ਦਾ ਕਦੋਂ ਦਾ ਸ਼ੌਕ ਹੋ ਗਿਆ?" "ਜਦੋਂ ਦਾ ਮਨਵੀਰ ਆਪਣੇ ਲੇਖ ਮੈਗਜ਼ੀਨ ਵਿੱਚ ਛਪਾਉਣ ਲੱਗਾ। ਆਹ ਦੇਖ ਮਨਵੀਰ ਦਾ ਨਵਾਂ ਲੇਖ।" ਰੰਜੂ ਨੇ ਅਮਨ ਨੂੰ ਮੈਗਜ਼ੀਨ ਦਾ ਪੰਨਾ ਦਿਖਾਉਂਦਿਆਂ ਕਿਹਾ, "ਐਤਕੀਂ ਉਸ ਨੇ ਫਿਰ ਲੋਕਾਂ ਦੀਆਂ ਅੱਖਾਂ ਖੋਲ੍ਹਣ ਦਾ ਯਤਨ ਕੀਤਾ ਹੈ।" ਅਮਨ ਨੇ ਦੇਖਿਆ ਕਿ ਲੇਖ ਦਾ ਸਿਰਲੇਖ ਸੀ, "ਸਰਕਾਰਾਂ ਨੇ ਸ਼ਰਾਬ ਦੇ ਠੇਕੇ ਕਾਲਜਾਂ ਦੇ ਨਜ਼ਦੀਕ ਕਿਉਂ ਖੋਲ੍ਹੇ?" ਵੈਸੇ ਉਹ ਲਿਖਦਾ ਹਮੇਸ਼ਾ ਸੱਚ ਹੀ ਹੈ, ਚਾਹੇ ਕਿਸੇ ਨੂੰ ਕੌੜਾ ਲੱਗੇ ਜਾਂ ਮਿੱਠਾ। ਤੈਨੂੰ ਉਸ ਦਾ ਲੇਖ ਲਿਖਿਆ ਇੱਕ ਹੋਰ ਸੱਚ ਦਿਖਾਲਣਾ ਹੈ, ਪਰ ਥੋੜ੍ਹੀ ਉਡੀਕ ਕਰਨੀ ਪਵੇਗੀ। ਇਹ ਕਹਿ ਕੇ ਅਮਨ ਨੇ ਰੰਜੂ ਦੇ ਹੱਥੋਂ ਮੈਗਜ਼ੀਨ ਫੜ ਲਈ।
ਰੰਜੂ ਮਨਵੀਰ ਦੇ ਨਵੇਂ ਲਿਖੇ ਸੱਚ ਬਾਰੇ ਜਾਣਨਾ ਤਾਂ ਚਾਹੁੰਦੀ ਸੀ, ਪਰ ਉਸ ਦੀ ਕਲਾਸ ਦਾ ਸਮਾਂ ਹੋ ਗਿਆ ਸੀ ਅਤੇ ਉਹ ਚਲੀ ਗਈ। ਅਮਨ ਮਨਵੀਰ ਨੂੰ ਲੱਭਦੀ ਹੋਈ ਕਾਲਜ ਦੇ ਬਗੀਚੇ ਵੱਲ ਨੂੰ ਤੁਰ ਪਈ। ਮਨਵੀਰ ਦਰੱਖਤ ਦੀ ਠੰਡੀ ਅਤੇ ਗੂੜ੍ਹੀ ਛਾਂ ਹੇਠ ਬੈਠਾ ਜਸਵੰਤ ਸਿੰਘ ਕੰਵਲ ਦਾ ਲਿਖਿਆ ਨਾਵਲ ਪੜ੍ਹ ਰਿਹਾ ਸੀ। ਮਨਵੀਰ ਨੇ ਦੇਖਿਆ ਕਿ ਅਮਨ ਮੈਗਜ਼ੀਨ ਲਈ ਉਸ ਵੱਲ ਆ ਰਹੀ ਹੈ, ਤਾਂ ਉਸ ਨੇ ਸੋਚਿਆ ਕਿ ਜ਼ਰੂਰ ਨਵੇਂ ਲਿਖੇ ਲੇਖ ਬਾਰੇ ਪੁੱਛ ਪੜਤਾਲ ਕਰਨ ਆਈ ਹੋਵੇਗੀ। ਜਦੋਂ ਉਸ ਨੇ ਨੇੜੇ ਆਈ ਤਾਂ ਮਨਵੀਰ ਸਤਿਕਾਰ ਵਜੋਂ ਉੱਠ ਕੇ ਖੜ੍ਹਾ ਹੋ ਗਿਆ ਅਤੇ ਅਦਬ ਨਾਲ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਨਾਲ ਹੀ ਕਹਿ ਦਿੱਤਾ, ਅੱਜ ਮੇਰੀ ਫੇਰ ਸ਼ਾਮਤ ਆਈ ਲੱਗਦੀ ਹੈ। ਐਸੀ ਗੱਲ ਤਾਂ ਕੋਈ ਨਹੀਂ ਹੈ। ਵੈਸੇ ਗੱਲਬਾਤ ਦਾ ਵਿਸ਼ਾ ਅੱਜ ਵੀ ਤੁਹਾਡੇ ਲੇਖਾਂ ਸ਼ਬਦਾਂ ਬਾਰੇ ਹੀ ਹੈ, ਪਰ ਐਤਕੀਂ ਮੈਂ ਵੀ ਇਸ ਵਿਸ਼ੇ ਨਾਲ ਸਹਿਮਤ ਹਾਂ। ਦੋਨੋਂ ਘਾਹ ਉੱਪਰ ਹੀ ਠੰਡੀ ਛਾਂ ਹੇਠ ਬੈਠ ਗਏ। ਮੈਨੂੰ ਸਮਝ ਨਹੀਂ ਲੱਗੀ, ਤੁਸੀਂ ਕਿਸ ਵਿਸ਼ੇ ਦੀ ਗੱਲ ਕਰ ਰਹੇ ਹੋ? ਮਨਵੀਰ ਨੇ ਪੁੱਛਿਆ। ਅਮਨ ਨੇ ਹੌਲੀ ਜਿਹੀ ਆਪਣੀਆਂ ਕਿਤਾਬਾਂ ਵਿੱਚੋਂ ਉਹ ਨਾਵਲ ਕੱਢਿਆ ਅਤੇ ਮਨਵੀਰ ਦੀਆਂ ਲਿਖੀਆਂ ਲਾਈਨਾਂ ਉਸ ਦੇ ਸਾਹਮਣੇ ਕਰ ਦਿੱਤੀਆਂ ਅਤੇ ਨਾਲ ਹੀ ਕਿਹਾ, ਇਸ ਵਿਸ਼ੇ ਬਾਰੇ। ਮਨਵੀਰ ਨੇ ਅਮਨ ਵੱਲ ਪਿਆਰ ਭਰੀ ਨਜ਼ਰ ਨਾਲ ਮੁਸਕਰਾ ਕੇ ਤੱਕਿਆ ਤੇ ਕਿਹਾ, ਸ਼ੁਕਰ ਹੈ ਤੁਸੀਂ ਮੇਰੇ ਇਸ ਵਿਸ਼ੇ ਨਾਲ ਸਹਿਮਤ ਹੋ। ਬਾਕੀ ਵਿਸ਼ਿਆਂ ਦੀ ਤਾਂ ਮੈਨੂੰ ਕੋਈ ਪਰਵਾਹ ਨਹੀਂ, ਸਹਿਮਤ ਹੋਵੋ ਜਾਂ ਨਾ। ਇਲਜ਼ਾਮ ਤਾਂ ਤੁਹਾਡੇ ਉੱਪਰ ਇਹ ਹੀ ਲੱਗਦਾ ਹੈ ਕਿ ਤੁਸੀਂ ਕਾਫੀ ਕੌੜਾ ਸੱਚ ਲਿਖਦੇ ਹੋ, ਪਰ ਸੱਚ ਜਾਣਿਓ, ਮੈਨੂੰ ਆਪ ਦਾ ਲਿਖਿਆ ਇਹ ਪੈਗਾਮ ਬਹੁਤ ਮਿੱਠਾ ਸੱਚ ਲੱਗਾ। ਇਹ ਕਹਿ ਕੇ ਅਮਨ ਨੇ ਸ਼ਰਮਾ ਕੇ ਨੀਵੀਂ ਪਾ ਲਈ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਦੀਆਂ ਹੋਰ ਵਧੀਆ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।